ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਵਿਸਾਖੀ ਦਾ ਪੁਰਬ ਹੈ ਜੀ। ਤੁਹਾਨੂੰ ਸਾਰਿਆਂ ਨੂੰ ਵਿਸਾਖੀ ਅਤੇ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਤੇ ਆਓ ਚੱਲੀਏ ਅੱਜ ਸ੍ਰੀ ਅਨੰਦਪੁਰ ਸਾਹਿਬ ਤੇ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਅਨੰਦਪੁਰ ਸਾਹਿਬ ਦੀ ਵਿਸਾਖੀ। ਤੇ ਚਲੋ ਚੱਲੀਏ ਜੀ।
ਸਥਾਨ ਤੇ
ਲਓ ਜੀ, ਪਹੁੰਚ ਗਏ ਜੀ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ।
ਖਾਲਸੇ ਦੇ ਪ੍ਰਗਟ ਦਿਵਸ, ਖਾਲਸੇ ਦੇ ਜਨਮ ਦਿਵਸ ਨੂੰ ਮਨਾਉਣ ਵਾਸਤੇ
ਤੇ ਕਰੋ ਜੀ ਚੈੱਕ।
ਇਸ ਸਥਾਨ ਤੇ ਦੂਰ ਦੂਰ ਤੋਂ ਪਹੁੰਚੀ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਹੀ ਹੈ।
ਬਹੁਤ ਮੁਬਾਰਕ ਦਿਹਾੜਾ, ਬੜਾ ਖੁਸ਼ੀਆਂ ਵਾਲਾ ਦਿਨ ਹੈ, ਜੋ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਅੱਜ ਦੇ ਸ਼ੁਭ ਦਿਹਾੜੇ ਇਸ ਪਾਵਨ ਸਥਾਨ ਤੇ ਇੱਕ ਬੜਾ ਵੱਡਾ ਇਤਿਹਾਸ ਰਚ ਕੇ ਦੁਨੀਆ ਦੇ ਲੋਕਾਂ ਨੂੰ ਸੱਚ ਦਾ ਮਾਰਗ ਦਿਖਾਇਆ ਸੀ। ਅੱਜ ਉਸ ਦਿਹਾੜੇ ਦੇ ਮੌਕੇ ਤੇ ਆਪਾਂ ਸਾਰੇ ਕਿੰਨੇ ਭਾਗਾਂ ਵਾਲੇ ਆ ਕਿ ਭਾਵੇਂ ਕਿ ਖਾਲਸਾ ਪੰਥ ਦਾ ਜਨਮ ਦਿਹਾੜਾ ਦੁਨੀਆ ਭਰ ਦੇ ਅੰਦਰ ਬਹੁਤ ਥਾਵਾਂ ਤੇ ਮਨਾਇਆ ਜਾ ਰਿਹਾ, ਦੁਨੀਆ ਭਰ ਜਿੱਥੇ ਕਿਤੇ ਗੁਰੂ ਕੇ ਸਿੱਖ ਬੈਠੇ ਆ, ਨਾਨਕ ਨਾਮ ਸੰਗਤਾਂ ਬੈਠੀਆਂ, ਉੱਥੇ ਹੀ ਇਹ ਭਾਵੇਂ ਕਿ ਪਾ- ਪਾਵਨ ਦਿਹਾੜਾ ਮਨਾਇਆ ਜਾ ਰਿਹਾ। ਪਰ ਆਪਾਂ ਭਾਗਾਂ ਵਾਲੇ ਆ ਕਿ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਖਾਲਸਾ ਪੰਥ ਦੀ ਸਾਜਨਾ ਕੀਤੀ ਅਤੇ ਪੰਜਾਂ ਪਿਆਰਿਆਂ ਦੀ ਜੋ ਉਸ ਵੇਲੇ ਉਹਨਾਂ ਨੂੰ ਜੋ ਚੋਣ ਕਰਕੇ ਪੰਜ ਪਿਆਰੇ ਸਾਜੇ ਸਨ, ਅੱਜ ਆਪਾਂ ਉਸ ਪਾਵਨ ਦਿਹਾੜੇ ਤੇ ਉਸ ਭਾਗਾਂ ਭਰੀ ਧਰਤੀ ਤੇ ਇਕੱਤਰ ਹੋਏ ਹਾਂ। ਸੋ ਸਾਰੀਆਂ ਸੰਗਤਾਂ ਨੂੰ
ਔਗੁਣ ਮੈਂ ਗੁਣ ਨਹੀਂ ਕੋਏ, ਕਿਉ ਕਰ ਬੁਲਾਵਾ।
ਪਤਾ ਹੀ ਹੈ ਫੋਟੋ ਫਾਟੋ ਵੀਡੀਓ ਜੇ ਮਿਲਣ ਲੱਗ ਜਾਏ।
ਗੁਰੂ ਪਿਆਰੀ ਸਾਹਿਬ ਜੀ, ਗੁਰੂ ਦੀ ਗੋਲਡਨ ਹਾਜ਼ਰੀਆਂ ਲਵਾਉਂਦੇ ਹੋਏ ਮਨ ਬਿਰਤੀਆਂ ਨੂੰ ਇਕਾਗਰ ਕਰੀ।
ਦਾਸ ਦੇਖ ਰਿਹਾ ਹੈ ਕਿ ਅੱਜ ਦਾ ਇਤਨਾ ਪਵਿੱਤਰ ਦਿਨ, ਜਿਸ ਦਿਨ ਤੇ ਕੋਈ ਸਤਿਗੁਰੂ ਜੀ ਦਾ ਸ਼ੁਕਰਾਨਾ ਨਹੀਂ ਕੀਤਾ ਜਾ ਸਕਦਾ। ਐਡੀ ਵੱਡੀ ਕਿਰਪਾ ਭਗਤ ਜਦੋਂ ਖਾਲਸੇ ਪੰਥ ਦੀ ਝੋਲੀ ਵਿੱਚ ਪਾਈ, ਅੱਜ ਅਸੀਂ ਉਸ ਦਿਨ ਨੂੰ ਮੇਲੇ ਕਰਕੇ ਬਦਲ ਇੱਥੇ ਲੱਖਾਂ ਦਾ ਇਕੱਠ ਹੈ। ਉਸ ਤੋਂ ਬਾਅਦ ਮੁੰਡਾ ਮੰਗਾਇਆ, ਆਟਾ ਮੰਗਾਇਆ।
ਬੋਲੇ ਸੋ ਨਿਹਾਲ।
ਸਤਿਗੁਰੂ ਜੀ ਨੇ ਭਗਤੀ ਦੇ ਵਤਨ ਭਰੇ ਵਿੱਚ ਬੀਬੀਆਂ ਦਾ ਦੇਖ ਕਰਾਈਆਂ ਚੰਗੀਆਂ ਮਾਵਾਂ ਸੀ।
ਵਾਹੋ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਹਰ ਨਾਰੀ ਸਦਾ ਜਤਨ, ਹਰ ਨਾਰੀ ਭੈਣ।
ਤਖਤ ਸ੍ਰੀ ਕੇਸਗੜ੍ਹ ਸਾਹਿਬ।
ਤੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਧੰਨਵਾਦ।
ਖਾਲਸਾ ਮੇਰਾ ਮਿੱਤਰ ਸਖਾ। ਖਾਲਸਾ ਮਾਤ ਪਿਤਾ ਸੁਖ ਦਾਤਾ। ਖਾਲਸਾ ਮੇਰੀ ਜਾਨ ਕੀ ਜਾਨ।
ਮੇਰੀ ਜਾਨ ਕੀ ਜਾਨ ਖਾਲਸਾ ਮੇਰੀ ਜਾਨ ਕੀ ਜਾਨ। ਖਾਲਸਾ ਮੇਰਾ ਮਿੱਤਰ ਸਖਾਈ। ਖਾਲਸਾ ਮੇਰਾ, ਖਾਲਸਾ ਮੇਰਾ ਮੁਖ ਹੈ ਖਾਲਸੇ ਕੇ ਹਾਂ ਬਾਤ ਸਤ ਸੰਗਾ, ਖਾਲਸੇ ਕੇ ਹਾਂ ਬਾਤ ਸਤ ਸੰਗਾ। ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੀ ਜਾਨ ਕੀ ਜਾਨ।
ਜਿੱਥੇ ਤੱਕ ਵੀ ਨਿਗਾਹ ਜਾਂਦੀ ਹੈ, ਸੰਗਤਾਂ ਦਾ ਪੂਰਾ ਠਾਠਾਂ ਮਾਰਦਾ ਇਕੱਠ ਹੈ।
ਮੈਂ ਨਾ ਕਰੂੰ ਇਨਕੀ ਭਗਤੀ, ਮੈਂ ਨਾ ਕਰੂੰ ਇਨਕੀ ਭਗਤੀ। ਮੈਂ ਨਾ ਕਰੂੰ ਇਨਕੀ ਭਗਤੀ, ਜਬ ਲਗ ਖਾਲਸਾ ਰਹਿ ਨਿਆਰਾ, ਜਬ ਲਗ ਖਾਲਸਾ ਰਹਿ ਨਿਆਰਾ। ਤਬ ਲਗ ਤੇਜ ਦਿਓ ਮੈਂ ਸਾਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਲਗ ਖਾਲਸਾ ਰਹਿ ਨਿਆਰਾ, ਜਬ ਲਗ ਖਾਲਸਾ।
ਹਾਂਜੀ ਭਾਜੀ, ਪ੍ਰਸ਼ਾਦ ਰੌਣਕਾਂ ਲੱਗੀ। ਹਾਂਜੀ, ਆਜੋ ਪ੍ਰਸ਼ਾਦ ਆ ਆਜੋ ਭਾਜੀ, ਪ੍ਰਸ਼ਾਦ ਲੈ ਲਓ।
ਆਹ ਦੇਖੋ ਜੀ, ਤੁਹਾਨੂੰ ਟਰਾਲੀ ਦਿਖਾਉਂਦੇ ਆ ਜੀ, ਸਜਾਈ ਹੋਈ ਪੂਰੀ, ਜਿਵੇਂ ਇੱਕ ਹੋਟਲ ਦਾ ਰੂਮ ਹੁੰਦਾ ਹੈ, ਐਦਾਂ ਦੀ ਟਰਾਲੀ ਹੈ। ਦਿਖਾਉਂਦੇ ਤੁਹਾਨੂੰ। ਚੈੱਕ ਕਰੋ ਜੀ ਟਰਾਲੀ ਨੂੰ, ਦੇਖੋ ਪੂਰਾ ਇੰਤਜ਼ਾਮ ਹੈ ਅੰਦਰ ਟਰਾਲੀ ਦੇ।
ਬੇਅੰਤ ਮਾਇਆ ਦਾਨ ਕਰਾ ਰਹੇ ਖਾਲਸਿਆਂ ਵਾਸਤੇ, ਉਹਨਾਂ ਦੀ ਚੜ੍ਹਦੀਆਂ ਕਲਾਵਾਂ ਕਰਨੀਆਂ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ ਜੀ, ਤੰਦਰੁਸਤੀਆਂ ਦੀ ਦਾਤਾ ਬਖਸ਼ਿਸ਼ ਕਰਨੀਆਂ, ਪਰਿਵਾਰਾਂ ਦੇ ਵਿੱਚ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ ਸੱਚੇ ਪਾਤਸ਼ਾਹ, ਕਾਰੋਬਾਰਾਂ ਵਿੱਚ ਬਰਕਤਾਂ ਪਾਉਣੀਆਂ ਸੱਚੇ ਪਾਤਸ਼ਾਹ, ਹਰ ਮੈਦਾਨ ਫਤਿਹ ਕਰਨੇ ਸੱਚੇ ਪਾਤਸ਼ਾਹ। ਜਿਹੜੀ ਖਜ਼ਾਨਿਆਂ ਵਿੱਚੋਂ ਮਾਇਆ ਆਈ ਹੈ ਉਹ ਖਜ਼ਾਨੇ ਭਰਪੂਰ ਕਰੋ ਜੀ ਤੇ ਯਾਤਰਾ ਸਫਲ ਕਰਨੀ ਆ ਜੀ। ਕਰ ਲੋ ਭਾਗਾਂ ਵਾਲਿਓ, ਮਹਾਨ ਸ਼ਹੀਦਾਂ ਦੇ ਦਰਬਾਰ ਦੇ ਦਰਸ਼ਨ ਕਰਦੇ ਪਏ ਹੋ, ਜਿਨ੍ਹਾਂ ਨੇ ਦਿੱਲੀੋਂ ਸੀਸ ਲਿਆ ਕੇ ਇਸ ਸਥਾਨ ਤੇ।
ਕਿਲ੍ਹਾ ਆਨੰਦਗੜ੍ਹ ਸਾਹਿਬ।
ਵਾਹਿਗੁਰੂ ਜੋੜੇ ਪਿੱਛੇ ਰੱਖਿਓ ਵਾਹਿਗੁਰੂ ਜੀ। ਆਪਣੀਆਂ ਤੇ ਆਪਣੇ ਪਰਿਵਾਰਾਂ ਦੀਆਂ ਨੇਕ ਕਮਾਈਆਂ ਚੋਂ ਕਾਰ ਸੇਵਾ ਦੇ ਹਿੱਸੇ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਤੇ ਰਾਹੇ ਪ੍ਰਾਪਤ ਕਰੋ ਜੀ। ਆਪ ਜੀ ਬੜੇ ਭਾਗਾਂ ਵਾਲੇ ਹੋ, ਮਹਾਨ ਸ਼ਹੀਦਾਂ ਦੇ ਦਰਬਾਰ ਦੇ ਦਰਸ਼ਨ ਕਰਦੇ ਪਏ ਹੋ, ਜਿਨ੍ਹਾਂ ਨੇ ਦਿੱਲੀੋਂ ਸੀਸ ਲਿਆ ਕੇ।
ਵਾਓ, ਆ ਹੀ ਆਏ ਸੀ ਤੇ
ਡਾਂਗਰਾਂ ਨਿਕਲ
ਮੰਨੇ, ਪਰ ਭਾਈ ਮਨੀ ਸਿੰਘ ਧੰਨ ਪੂਜਣ ਯੋਗ ਹਨ। ਜਿੰਨੀ ਵਾਰ ਨਮਸਕਾਰ ਕੀਤੀ ਜਾਵੇ ਗੁਰੂ ਸੰਗਤ ਜੀ,
ਇਹ ਹੈ ਜੀ ਗੁਰਦੁਆਰਾ ਸ਼ਹੀਦੀ ਬਾਗ ਸ੍ਰੀ ਅਨੰਦਪੁਰ ਸਾਹਿਬ।
ਟੋਟਾ ਟੋਟਾ ਆਪਣਾ ਜੋ ਬੰਦ ਬੰਦ ਕਟਵਾ ਕਰਕੇ ਸ਼ਹਾਦਤ ਪ੍ਰਾਪਤ।
ਇਹ ਨਿਹੰਗ ਸਿੰਘਾਂ ਵੱਲੋਂ ਤਿਆਰ ਕੀਤਾ ਜਾ ਰਿਹਾ ਜੀ। ਦੇਗਾ ਤਿਆਰ ਹੋ ਰਿਹਾ ਜੀ ਨਿਹੰਗ ਸਿੰਘਾਂ ਵੱਲੋਂ।
ਸਾਹਮਣੇ ਦੁੱਧ ਦਾ ਲੰਗਰ ਲੱਗਿਆ ਹੋਇਆ। ਖਹਿੜਾ ਛੱਡੋ ਫੈਸ਼ਨ ਦਾ, ਰੂਪ ਬਣਾਓ ਖਾਲਸੇ ਦਾ, ਫ੍ਰੀ ਦਮਾਲਾ ਕੈਂਪ। ਕਰੋ ਜੀ ਚੈੱਕ, ਸੰਗਤਾਂ ਦਾ ਠਾਠਾਂ ਮਾਰਦਾ ਇਕੱਠ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਹੈ। ਤੇ ਸਾਨੂੰ ਮਿਲਾਉਂਦੇ ਆ ਜੀ ਪੰਡਿਤ ਰਾਓ ਤਰਨੇਲਵਰ, ਪੰਡਿਤ ਰਾਓ ਤਰਨੇਲਵਰ।
ਮਨੁੱਖਤਾ ਨੂੰ ਬਚਾਉਣ ਲਈ ਕੰਮ ਕਰਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ।
ਸਰ, ਤੁਸੀਂ ਕੀ ਮਤਲਬ ਕਿ ਕੀ ਮੈਸੇਜ ਦੇ ਰਹੇ ਹੋ ਪਬਲਿਕ ਨੂੰ?
ਮੈਸੇਜ ਤਾਂ ਇੱਕੋ ਇੱਕ ਹੈ ਮਹਾਰਾਜ, ਗੁਰੂ ਮਹਾਰਾਜ ਨੇ ਖਾਲਸਾ ਪੰਥ ਸਜਾ ਕੇ ਸਾਡੇ ਤੇ ਮਿਹਰ ਕੀਤੇ ਨੇ। ਇਹ ਮਿਹਰ ਹੈ ਕਿਉਂਕਿ ਉਸ ਵਕਤ ਜਿਸ ਦੇ ਜਿਸ ਵਕਤ ਇਨਸਾਨ ਨੂੰ ਇਨਸਾਨ ਨਹੀਂ ਸਮਝਦਾ ਸੀ, ਗੁਲਾਮਗਿਰੀ ਸੀ, ਨਗਾਰਾ ਵਜਾਉਣ ਦੀ ਹੱਕ ਵੀ ਨਹੀਂ ਸੀ। ਮੇਰੇ ਮਹਾਰਾਜ ਨੇ ਪੰਜ ਪਿਆਰੇ ਨੂੰ ਮਿਲਾ ਕੇ ਇੱਕ ਅਜਿਹਾ ਸੋਚ ਬਣਾਇਆ ਜਿਸ ਨੂੰ ਅਸੀਂ ਖਾਲਸਾ ਪੰਥ ਕਹਿੰਦੇ ਹਾਂ। ਖਾਲਸਾ ਮਤਲਬ ਪਵਿੱਤਰ, ਪੰਥ ਮਤਲਬ ਲੋਕਾਂ ਦੀ ਸਮੂਹ। ਪਵਿੱਤਰ ਲੋਕਾਂ ਦੀ ਸਮੂਹ ਜੋ ਇਨਸਾਨੀਅਤ ਨੂੰ ਬਚਾਉਂਦਾ ਹੈ, ਵਹੀ ਹੈ ਖਾਲਸਾ ਪੰਥ। ਇਹ ਖਾਲਸਾ ਪੰਥ ਸਿਰਫ ਪੰਜਾਬ ਤੱਕ ਜਾਂ ਭਾਰਤ ਤੱਕ ਸੀਮਿਤ ਨਹੀਂ ਰੱਖ ਸਕਦੇ ਤੁਸੀਂ। ਗੁਰੂ ਮਹਾਰਾਜ ਦੀ ਸੋਚ ਸਰਵਵਿਆਪੀ ਹੈ, ਸਰਵਕਾਲਿਕ ਹੈ। ਇਸ ਲਈ ਖਾਲਸਾ ਪੰਥ ਬਣਾਉਣਾ ਮਨੁੱਖਤਾ ਲਈ ਇੱਕ ਮਿਹਰ ਆਸ਼ੀਰਵਾਦ ਹੈ ਗੁਰੂ ਮਹਾਰਾਜ ਦੀ। ਤੇ ਮੈਨੂੰ ਲੱਗਦਾ ਹੈ ਮੈਨੂੰ ਲੱਗਦਾ ਹੈ ਸਾਨੂੰ ਜਿਹੜੀ ਨਸ਼ਾ, ਸ਼ਰਾਬ, ਹਥਿਆਰਪਨ ਨੂੰ ਉਤਸ਼ਾਹਿਤ ਕਰਨ ਵਾਲੇ ਗਾਣੇ ਜਿੰਨੇ ਵੀ YouTube ਤੇ ਪਏ ਨੇ, ਉਸ ਨੂੰ ਹਟਾਉਣ ਦੀ ਲੋੜ ਹੈ। ਇਸ ਲਈ ਮੈਂ ਇਹ ਸੰਦੇਸ਼ ਲੈ ਕੇ ਆਇਆ ਮਹਾਰਾਜ, ਨਸ਼ੇ, ਸ਼ਰਾਬ, ਬੰਦੂਕਬਾਜ਼ੀ ਨੂੰ ਉਤਸ਼ਾਹਿਤ ਕਰਨ ਗਾਣੇ YouTube ਤੋਂ ਹਟਾਓ, ਕਿਉਂਕਿ ਖੁਦ ਮਾਨਯੋਗ ਮੁੱਖ ਮੰਤਰੀ ਕਹਿ ਰਹੇ ਨੇ ਹਟਾਓ, ਮਾਨਯੋਗ ਰਾਜਪਾਲ ਸਾਹਿਬ ਸੜਕ ਤੇ ਪ੍ਰਚਾਰ ਕਰ ਰਹੇ ਨੇ ਨਸ਼ੇ ਦੇ ਖਿਲਾਫ, ਜਥੇਦਾਰ ਸਾਹਿਬ ਮਾਨਯੋਗ ਅਕਾਲ ਤਖਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੱਕ ਉਹਨਾਂ ਨੇ ਵੀ ਕਿਹਾ ਨਸ਼ੇ ਦੇ ਖਿਲਾਫ ਜੰਗ ਸ਼ੁਰੂ ਕਰੋ, ਪੰਜਾਬੀ ਭਾਸ਼ਾ ਦੀ ਬਚਾਉਣ ਦੀ ਗੱਲ ਕਰ ਰਹੇ ਨੇ। ਇਹ ਸਾਰੇ ਹੋਣ ਦੇ ਬਾਵਜੂਦ ਜੇਕਰ ਗਾਇਕ ਲੋਕ ਆਪਣੇ YouTube ਤੇ ਪਏ ਇਸ ਨਸ਼ੇ ਦੇ ਗਾਣਾ ਨਹੀਂ ਹਟਾਉਂਦੇ, ਸਵਾਲ ਉੱਠਦੀ ਹੈ। ਜੇਬ ਵਿੱਚੋਂ ਫੀਮ ਲੱਭਿਆ ਗਾਣੇ ਗਾਉਣ ਵਾਲੇ ਦਿਲਜੀਤ ਦੋਸਾਂਝ ਨੂੰ ਜਾ ਕੇ ਪੁੱਛੋ, ਤੜਕੇ ਉੱਠ ਕੇ ਖਾਦੇ ਫੀਮ ਕੁੜੇ ਕਰਨ ਔਜਲਾ ਨੂੰ ਪੁੱਛੋ, ਕਿਉਂ ਨਹੀਂ ਇਹੋ ਜਿਹਾ ਗਾਣੇ YouTube ਤੇ ਨਹੀਂ ਹਟਾਉਂਦੇ? ਇਸ ਲਈ ਮੈਂ ਇਹ ਸੰਦੇਸ਼ ਲੈ ਕੇ ਆਇਆ। ਮੈਨੂੰ ਪੂਰਾ ਆਸ ਤੇ ਉਮੀਦ ਹੈ ਕਿ ਇੱਕ ਲੋਕ ਪੰਜਾਬੀ ਲੋਕ ਜਨ ਜਾਗਣਗੇ, ਉਹਨਾਂ ਨੂੰ ਪੁੱਛਣਗੇ ਇਹ ਗਾਣਾ ਹਟਾਓ, ਚੰਗੇ ਗਾਣਾ ਗਾਓ। ਪੰਜਾਬ ਦੇ ਬੰਦਾ ਸਿੰਘ ਬਹਾਦਰ ਦੀ ਤਿਆਗ ਬਲੀਦਾਨ, ਚਾਰ ਸਾਹਿਬਜ਼ਾਦੇ ਦੀ ਤਿਆਗ ਬਲੀਦਾਨ, ਗੁਰੂ ਜੀ ਗੋਬਿੰਦ ਸਿੰਘ ਮਹਾਰਾਜ ਦੀ ਤਿਆਗ ਬਲੀਦਾਨ ਬਾਰੇ ਗਾਓ ਰੱਜ ਰੱਜ ਕੇ, ਵਹੀ ਸੱਚਾਈ ਹੈ।
ਸੋ ਇਹ ਸਨ ਪੰਡਿਤ ਰਾਓ ਧਰਮਿੰਦਰ ਜੀ, ਜਿਨ੍ਹਾਂ ਨੇ ਕਿ ਆਪਣੇ ਵਿਚਾਰ ਦਿੱਤੇ ਨੇ, ਜੋ ਕਿ ਅੱਜ ਕੱਲ੍ਹ ਨਸ਼ੇ ਅਤੇ ਅਹ, ਬੰਦੂਕ ਵਗੈਰਾ ਜਾਂ ਹਥਿਆਰਾਂ ਦੇ ਉੱਪਰ ਗਾਣੇ ਪ੍ਰਮੋਟ ਕਰਦੇ ਨੇ, ਉਹਨਾਂ ਬਾਰੇ ਉਹਨਾਂ ਨੇ ਆਪਣੇ ਵਿਚਾਰ ਦੱਸੇ ਨੇ। ਤੇ ਦੇਖ ਰਹੇ ਹੋ ਜੀ ਪੰਜ ਪਿਆਰਾ ਪਾਰਕ ਸ਼੍ਰੀ ਅਨੰਦਪੁਰ ਸਾਹਿਬ। ਬਹੁਤ ਹੀ ਖੂਬਸੂਰਤ ਪਾਰਕ ਬਣਾਇਆ ਹੋਇਆ, ਹਰੇ ਭਰੇ ਦਰਖਤ। ਕਹਿੰਦੇ ਜੀ ਸਿੱਖੀ ਖੰਡਿਓ ਤਿੱਖੀ, ਤੇ ਨੱਚਣਾ ਪੈਂਦਾ ਖੰਡੇ ਦੀ ਧਾਰ ਤੇ। ਬਹੁਤ ਹੀ ਸੋਹਣਾ ਪਾਰਕ, ਬਿਊਟੀਫੁਲ।
ਤੇ ਇਹ ਸੀਗੀ ਜੀ ਅੱਜ ਦੀ ਵੀਡੀਓ। ਅਗਰ ਵੀਡੀਓ ਪਸੰਦ ਆਈ ਤਾਂ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਲਾਈਕ ਐਂਡ ਸ਼ੇਅਰ ਕਰ ਦਿਓ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।